ਵੀ ਦੋਸਤੋ, ਜੇ ਕਿਸੇ ਨੇ ਬਿੱਲੀਆਂ ਖਰੀਦਣੀਆਂ ਹੋਣ, ਲੈ ਬਾਈ ਜਾਣਕਾਰੀ ਦੇਈਂ ਕੀ ਆ ਬਿੱਲੀ।
ਹਾਂਜੀ ਹਾਂਜੀ ਵੀਰੇ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ, ਆਪਣੇ ਸਾਡੇ ਵੱਲ ਤੁਸੀਂ ਆਏ, ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ ਜੀ।
ਜੀ ਜੀ। ਇਹ ਸੇਲ ਆ ਬਾਈ ਆਹ?
ਹਾਂਜੀ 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 ਵੀਰੇ, ਇਹ ਫੀਮੇਲ ਆ ਵੀਰੇ, ਸੇਲ ਹੈ।
ਅੱਛਾ ਅੱਛਾ, ਇਹਨਾਂ ਦੀ ਕੋਈ ਯਾਰ ਸਪੈਸ਼ਲ ਕੋਈ ਬਰੀਡ ਬਰੂਡ ਹੁੰਦੀ ਹੈ ਕਿ?
ਹਾਂਜੀ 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 ਵੀਰੇ, ਇਹ ਪਰਸ਼ੀਅਨ ਕੈਟ ਆ ਵੀਰੇ।
ਅੱਛਾ
ਹਾਂ, ਰਸ਼ੀਅਨ, ਜਿਹਨੂੰ ਰਸ਼ੀਅਨ ਕੈਟ ਕਹਿ ਦਿੰਦੇ ਆ।
ਅੱਛਾ, ਰਸ਼ੀਅਨ ਕੈਟ ਜੀ।
ਫੁੱਲ ਐਪਲ ਫੇਸ ਦੀ ਆ ਵੀਰੇ। ਹਾਂ ਫੁੱਲ, ਹਾਂਜੀ ਹਾਂਜੀ ਵੀਰੇ, ਫੁੱਲ ਫਰ ਬੱਚੀ ਆ ਵੀਰੇ।
ਹਾਂ, ਐਪਲ ਫੇਸ ਦੀ ਹੈ। ਅੱਛਾ ਅੱਛਾ, 9 ਮਹੀਨਿਆਂ ਦੀ ਜੀ।
9 ਮਹੀਨਿਆਂ ਦੀ ਫੀਮੇਲ ਆ ਵੀਰੇ ਇਹ। ਹਾਂਜੀ ਹਾਂਜੀ, 9 ਮਹੀਨਿਆਂ ਦੀ ਵੀਰੇ। ਹਾਂਜੀ, ਇੱਕ ਇਹਦੇ ਨਾਲ ਦੀ ਗ੍ਰੇ ਵਿੱਚ ਪਈ ਆ ਵੀਰੇ।
ਯਾਰ ਆ ਕੱਢ ਕੇ ਦਿਖਾਈ ਬਾਈ ਬਣ।
ਹਾਂਜੀ ਜੀ, ਇਹ ਗ੍ਰੇ ਵਾਲੀ ਵੀ ਤੁਹਾਨੂੰ ਕੱਢ ਕੇ ਦਿਖਾਵਾਂਗੇ ਜੀ, ਪਰ ਗ੍ਰੇ ਵਾਲੀ ਸੂਣ ਵਾਲੀ ਆ ਜੀ।
ਅੱਛਾ ਅੱਛਾ, ਇਹ ਸੂਣ ਵਾਲੀ ਆ ਗ੍ਰੇ ਦੇ ਵਿੱਚ।
ਹਾਂਜੀ ਹਾਂਜੀ, ਸੂਣ ਵਾਲੀ ਆ, ਫੁੱਲ ਵੁਲੀ ਕੋਟ ਵਿੱਚ ਆ ਵੀਰੇ।
ਲਓ ਵੀ ਮਿੱਤਰੋ, ਕਰੋ ਚੈੱਕ। ਅੱਛਾ ਜੀ, ਲਓ ਵੀ ਕਰੋ ਚੈੱਕ ਜੀ।
ਹਾਂਜੀ ਹਾਂਜੀ ਵੀਰੇ, ਐਪਲ ਫੇਸ ਦੀ ਆ ਵੀਰੇ, ਚੈੱਕ ਕਰੋ ਵੀਰੇ।
ਹਾਂ, ਲਓ ਵੀ ਦੋਸਤੋ, ਜੇ ਕਿਸੇ ਨੇ ਨਾ ਬਿੱਲੀ ਖਰੀਦਣੀ ਹੋਵੇ ਤਾਂ ਮੁਕਤਸਰ ਆ ਜਿਓ ਮੰਡੀ ਤੇ। ਤੇ ਬਾਈ ਨੰਬਰ ਵੀ ਬੋਲਦੀ ਆਪਦਾ। ਇਹ ਦੋ ਚੀਜ਼ਾਂ ਤੋਂ ਨਾਲ ਨਾਲ ਹੋਰ ਕਿਹੜੇ ਜਾਨਵਰ ਆ ਬਾਈ?
ਹਾਂਜੀ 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 ਵੀਰੇ। ਵੀਰੇ ਆਪਣੇ ਕੋਲੇ ਸ਼ਿਤਿਊ, ਟਵਾਈ ਪੋਮ, ਪਮੇਰੀਅਨ ਦੇ ਵੀਰੇ ਬੱਚੇ ਪੂਰੇ ਸੋਹਣੇ ਹੋਣਗੇ ਬੱਚੇ ਆਪਣੇ ਕੋਲੇ, ਕੁਆਲਿਟੀ ਦਿਆਂਗੇ ਵੀਰੇ ਪੂਰੀ।
ਅੱਛਾ ਅੱਛਾ ਜੀ ਜੀ। ਤੇ ਇਹਨਾਂ ਦਾ ਬਈ ਰੇਟ ਕੀ ਹੈ ਯਾਰ ਆ ਬਿੱਲੀਆਂ ਦਾ?
ਹਾਂਜੀ ਹਾਂਜੀ ਵੀਰੇ, ਇਹ ਵੀਰੇ ਇਹ ਫੀਮੇਲ ਦੇ ਦਿਆਂਗੇ ਵੀਰੇ ਆਪਾਂ ਸਹੀ ਤੁਹਾਨੂੰ 15,000 ਦੀ।
ਜੀ
ਤੁਹਾਡੇ ਚੈਨਲ ਦਾ ਹੀ ਬੰਦਾ ਆਵੇ, ਉਹਨੂੰ 15,000 ਦੀ ਦੇ ਦਿਆਂਗੇ।
ਜੀ ਜੀ। ਤੇ ਦੂਸਰੀ ਦਾ ਵੀ ਸੇਮ ਰੇਟ ਆ ਬਾਈ ਕਿ?
ਹਾਂਜੀ, ਦੂਸਰੀ ਨਹੀਂ ਨਹੀਂ, ਦੂਸਰੀ ਵੀਰੇ, ਦੂਸਰੀ 13,000 ਦੀ ਫੀਮੇਲ ਦੇ ਦਿਆਂਗੇ ਵੀਰੇ।
ਅੱਛਾ ਜੀ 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 ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਜੇ ਕਿਸੇ ਨੇ ਜੋੜਾ ਹੀ ਲੈਣਾ ਹੋਵੇ ਯਾਰ?
ਹਾਂ, ਜੋੜਾ ਫੁੱਲ ਮਾਨਤਾਨ ਕਰ ਦਿਆਂਗੇ ਵੀਰੇ, 22,000 ਦੀ ਦੋਨੇ ਫੀਮੇਲਾਂ ਦੇ ਦਿਆਂਗੇ ਜੀ।
ਜੀ। ਤੇ ਜੀ ਜੀ
ਤੁਹਾਡੇ ਚੈਨਲ ਰਾਹੀਂ ਆਵੇ, ਤੁਹਾਨੂੰ ਸਬਸਕ੍ਰਾਈਬ ਕਰਕੇ ਆਵੇ, ਤੁਹਾਨੂੰ ਲਾਈਕ ਕਰਕੇ ਆਵੇ, ਤੁਹਾਡਾ ਨਾਂ ਲੈ ਕੇ ਆਵੇ, ਦੇ ਦਿਆਂਗੇ ਜੀ।
ਜੀ। ਬਾਈ ਨੰਬਰ ਬੋਲਦੀ ਇੱਕ ਵਾਰੀ ਆਪਦਾ।
ਨੰਬਰ ਵੀਰੇ ਆਪਣਾ 96537 484 ਹੈ, 96537 88884 ਜੀ।
ਜੀ ਜੀ ਜੀ। ਇਹ ਜੀ ਜੀ।
ਸਮਰਦੀਪ ਨਾਮ ਹੈ ਵੀਰੇ ਮੇਰਾ। ਹਾਂਜੀ ਹਾਂਜੀ, ਗੁਰੂ ਹਰਸਹਾਏ ਏਰੀਆ ਜੀ, ਆਪਾਂ ਗੁਰੂ ਹਰਸਹਾਏ ਏਰੀਆ ਤੋਂ ਵੀਰੇ।
ਕਿਹੜੇ ਪਿੰਡ ਤੋਂ ਆ ਬਾਈ? ਗੁਰੂ ਹਰਸਹਾਏ ਏਰੀਏ ਤੋਂ ਜੀ।
ਬਿਲਕੁਲ ਬਿਲਕੁਲ ਵੀਰੇ।
ਜੇ ਆਪਣੇ ਉੱਥੇ ਵੀ ਹੋਰ ਜਾਨਵਰ ਹੁੰਦੇ ਆ ਬਾਈ?
ਹਾਂਜੀ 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 ਵੀਰੇ, ਟਵਾਏ ਦਾ ਕੰਮ ਹੈ ਵੀਰੇ, ਪਿਓਰ ਟਵਾਏ ਦਾ ਕੰਮ ਹੈ ਵੀਰੇ।
ਅੱਛਾ ਜੀ
ਉਹ ਆਪਣਾ ਬੈਨਰ ਲੱਗਿਆ, ਮਾੜਾ ਵੀਰਾਂ ਨੂੰ ਬੈਨਰ ਵੀ ਵਿਖਾ ਦਿਓ।
ਜੀ ਜੀ। ਆਹਾ ਜੀ, ਲਓ ਜੀ, ਕਰੋ ਚੈੱਕ ਜੀ।
ਹਾਂਜੀ ਵੀਰੇ,
ਸਮਰਦੀਪ, ਕਿਆ ਬਾਤ ਹੈ ਜੀ, ਗੁਰੂ ਹਰਸਹਾਏ ਫਿਰੋਜ਼ਪੁਰ ਚ।
ਹਾਂਜੀ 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 ਵੀਰੇ,
ਜੀ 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 ਜੀ। ਲਓ ਵੀ ਦੋਸਤੋ, ਮੁਕਤਸਰ ਸਾਹਿਬ ਮੰਡੀ ਤੇ ਆ ਜਿਓ ਜੇ ਕਿਸੇ ਨੇ ਬਿੱਲੀਆਂ ਖਰੀਦਣੀਆਂ ਹੋਣ, ਗ੍ਰੇ ਦੇ ਵਿੱਚ ਆ ਤੇ ਵਾਈਟ ਦੇ ਵਿੱਚ ਆ, ਤੇ ਬਾਈ ਨਾਲ ਗੱਲ ਕਰ ਲਿਓ ਆ ਕੇ।
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਬਾਈ ਦਾ ਫੋਨ ਨੰਬਰ ਤੁਸੀਂ ਸੁਣ ਹੀ ਲਿਆ ਵੀਡੀਓ ਦੇ ਵਿੱਚ।
ਹਾਂਜੀ ਠੀਕ ਹੈ, ਮਿਹਰਬਾਨੀ ਵੱਡੇ ਬਾਈ, ਬਹੁਤ ਬਹੁਤ ਧੰਨਵਾਦ।
ਓਕੇ ਜੀ ਬਾਈ ਜੀ, ਧੰਨਵਾਦ ਜੀ ਤੁਹਾਡਾ ਜੀ। ਓਕੇ ਓਕੇ।